ਪਹਿਲਾਂ ਆਈ ਹੋਈ ਸਾਧ ਸੰਗਤ ਦਾ, ਜਿੰਨੇ ਵੀ ਸਾਧ ਸੰਗਤ ਮੇਰੇ ਨੇੜੇ ਹੈ ਸਾਥੀ, ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮੰਦਾ ਇਮਾਨਦਾਰੀ ਜਿੰਦਾ ਹੈ, ਬਹੁਤ ਵਾਰੀ ਸੁਣਿਆ, ਪੜ੍ਹਿਆ, ਦੇਖਿਆ, ਪਰ ਇਮਾਨਦਾਰੀ ਜਿੰਦਾ ਦਾ ਮਿਸਾਲ ਜਿਹੜਾ ਤੁਹਾਨੂੰ ਮੈਂ ਅੱਜ ਆਪ ਖੁਦ ਦੇ ਰਿਹਾ ਹਾਂ, ਡਾਕਟਰ ਗੁਰਜੰਟ ਸਿੰਘ ਝੱਖੜਵਾਲਾ। ਮੈਂ ਚਾਲੀ ਪੰਤਾਲੀ ਸਵਾਰੀਆਂ ਦੇ ਨਾਲ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਜਾ ਰਿਹਾ ਸੀ। ਅਸੀਂ ਰਸਤੇ ਦੇ ਵਿੱਚ ਇੰਦੌਰ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਰਾਤ ਕੱਟੀ, ਅਠਾਰਾਂ ਦਸੰਬਰ ਦੀ ਰਾਤ, ਔਰ ਉੱਥੋਂ ਦੋ ਵਜੇ ਅਸੀਂ ਸੰਗਤ ਵਾਸਤੇ ਚਾਹ ਬਣਾਈ, ਸੰਗਤ ਨੂੰ ਤਿਆਰ ਕੀਤਾ। ਸੰਗਤ ਤਾਂ ਆਪਣੀ ਤਿਆਰੀ ਕਰਕੇ ਫਟਾਫਟ ਕਮਰਿਆਂ ਚੋਂ ਬਾਹਰ ਆ ਗਈ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਚਾਹ ਬਣਾਉਂਦਾ ਕਰਕੇ। ਮੈਂ ਜਲਦੀ ਦੇ ਵਿੱਚ ਹੋਣ ਕਰਕੇ ਆਪਣਾ ਪਰਸ ਸਮੇਤ ਸੋਲਾਂ ਹਜ਼ਾਰ ਸੱਤ ਸੌ ਸੱਤਰ ਰੁਪਈਏ ਦੇ ਅਤੇ ਔਰ ਆਪਣੇ I D card ਵਿੱਚ ਹੋਣ ਦੇ ਨਾਲ ਆਪਣੇ ਰੂਮ ਨੰਬਰ ਤਿੰਨ ਸੌ ਦੋ ਦੇ ਵਿੱਚ ਜਲਦੀ ਕਰਕੇ ਭੁੱਲ ਗਿਆ, ਛੱਡਿਆ ਆ। ਇਮਾਨਦਾਰੀ ਦੀ ਮਿਸਾਲ ਇਹ ਹੈ ਕਿ ਉਸੇ ਅਗਲੇ ਦਿਨ ਉਸੇ ਰਾਤ ਉਸੇ ਰੂਮ ਦੇ ਵਿੱਚ ਕਿਲੀ ਚਹਿਲਾਂ ਤੋਂ ਸਰਦਾਰ ਜਰਨੈਲ ਸਿੰਘ ਜੀ ਆਪਣੀ ਸੰਗਤ ਲੈ ਕੇ ਆਏ। ਉਹਨਾਂ ਦੇ ਨਾਲ ਉਹਨਾਂ ਦੀ ਇੱਕ ਭੈਣ, ਉਹਦਾ ਨਾਮ ਨਹੀਂ ਦੱਸਿਆ ਉਹਨਾਂ ਨੇ। ਉਸੇ ਕਮਰੇ 'ਚ ਉਹਨਾਂ ਨੇ ਰਾਤ ਕੱਟਣੀ ਸੀ। ਜਦੋਂ ਰਾਤ ਨੂੰ ਪੈਣ ਲੱਗੇ ਤਾਂ ਮੇਰਾ ਪਰਸ ਗੱਦਿਆਂ ਦੇ ਹੇਠ ਉਹਨਾਂ ਨੇ ਨਜ਼ਰ ਮਾਰੀ। ਮੈਂ ਇੰਨਾ ਹੈਰਾਨ ਆ, ਉਹ ਵੀ ਪਰਸ ਮੋੜਨ ਲਈ ਇੰਨੇ ਕਾਹਲੇ ਕਿ ਰਾਤ ਨੂੰ ਦੋ ਵਜੇ ਮੈਨੂੰ ਫੋਨ ਲਾਤਾ। ਮੈਂ ਹਜ਼ੂਰ ਸਾਹਿਬ ਪਿਆ ਸੀ, ਦੋ ਵਜੇ ਫੋਨ ਲਾਤਾ, ਆਂਦੇ ਬਾਈ ਜੀ ਤੁਹਾਡਾ ਕੋਈ ਪਰਸ ਗੁਆਚਿਆ। ਮੈਂ ਵੀ ਫਟਾਫਟ ਇਹੀ ਕਿਹਾ, ਹਾਂਜੀ ਮੈਂ ਭੈਣ ਜੀ ਸਾਡਾ ਪਰਸ ਇੰਦੌਰ ਰਹਿ ਗਿਆ। ਆਂਦੇ ਅਸੀਂ ਇੰਦੌਰ ਹੀ ਬੈਠੇ ਤਿੰਨ ਸੌ ਦੋ ਰੂਮ ਦੇ ਵਿੱਚ ਅਤੇ ਤੁਹਾਡਾ ਪਰਸ ਸਾਡੇ ਕੋਲੇ ਆ। ਇਸ ਸਮੇਂ ਮੇਰੇ ਜੀਜਾ ਜੀ ਸਰਪੰਚ ਸਰਦਾਰ ਰੇਸ਼ਮ ਸਿੰਘ ਜੀ ਬਰਾੜ ਬਾਜਾਖਾਨਾ ਵਾਲੇ, ਉਹ ਵੀ ਬੜੇ ਚਿੰਤਤ, ਬੜੀਆਂ ਉਹਨਾਂ ਨੇ ਵੀ ਅਰਦਾਸਾਂ ਕੀਤੀਆਂ। ਚਲੋ ਉਹਨਾਂ ਦੀ ਅਰਦਾਸਾਂ ਨੂੰ ਪਰਮਾਤਮਾ ਨੇ ਬੂਰ ਪਾਇਆ। ਸੋ ਇੱਧਰੋਂ ਇੰਦੌਰ ਤੋਂ ਉਹ ਸੰਗਤ ਚਲੇ ਚੱਲ ਪਈ ਕਿਲੀ ਚਹਿਲਾਂ ਵਾਲੀ, ਹਜ਼ੂਰ ਸਾਹਿਬ ਤੋਂ ਅਸੀਂ ਚੱਲ ਪਏ। ਅਸੀਂ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਅਤੇ ਇਹਨਾਂ ਨੇ ਮੇਰਾ ਪਰਸ ਵਾਪਸ ਕੀਤਾ। ਮੈਂ ਬਹੁਤ ਧੰਨਵਾਦੀ ਹਾਂ। ਇਸ ਤੋਂ ਪਤਾ ਲੱਗਦਾ ਵੀ ਇਮਾਨਦਾਰੀ ਜਿੰਦਾ ਹੈ। ਆਪਾਂ ਨੂੰ ਸਾਰਿਆਂ ਨੂੰ ਇਹ ਖਬਰ ਸੁਣ ਕੇ, ਪੜ੍ਹ ਕੇ, ਇਹ ਦੇਖ ਕੇ ਪਤਾ ਲੱਗਣਾ ਚਾਹੀਦਾ ਕਿ ਆਪਾਂ ਨੂੰ ਇਮਾਨਦਾਰ ਹੋਣਾ ਚਾਹੀਦਾ। ਕਿਸੇ ਦਾ ਦਸ ਰੁਪਈਏ ਵੀ ਡਿੱਗ ਪੈਣ, ਉਹ ਵੀ ਆਪਾਂ ਨੂੰ ਵਾਪਸ ਕਰ ਦੇਣੇ ਚਾਹੀਦੇ ਆ। ਬਹੁਤ ਬਹੁਤ ਧੰਨਵਾਦ ਇਸ ਭੈਣ ਦਾ।